ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius study Hub ਚੈਨਲ ਦੇ ਉੱਪਰ। ਸੋ ਪੰਜਾਬ ਦੇ ਵਿੱਚ ਦੋ ਹਜ਼ਾਰ ਪੀਟੀਆਈ ਪੋਸਟਾਂ ਨੂੰ ਲੈ ਕੇ ਅਪਡੇਟ ਆ ਆ ਚੁੱਕੀ ਹੈ, ਇੱਕ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ। ਪਰ ਇਸ ਦੇ ਵਿੱਚ ਬਹੁਤ ਸਾਰੇ ਜੋ ਵਿਦਿਆਰਥੀ ਇਸ ਖੇਤਰ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਹੈ ਕਿ ਇਹਨਾਂ ਪੋਸਟਾਂ ਨੂੰ ਕੌਣ-ਕੌਣ ਅਪਲਾਈ ਕਰ ਸਕਦਾ ਹੈ। ਸੋ ਇਸ ਦੇ ਸੰਬੰਧ ਵਿੱਚ ਆਪਾਂ ਗੱਲ ਕਰਾਂਗੇ ਤੇ ਪੇਪਰ ਕਦੋਂ ਹੋਊਗਾ, ਇਸ ਬਾਰੇ ਵੀ ਗੱਲ ਕਰਾਂਗੇ। ਸੋ ਪਹਿਲਾਂ ਤਾਂ ਆਪਾਂ ਇਹ ਨੋਟੀਫਿਕੇਸ਼ਨ ਬਾਰੇ ਪੜ੍ਹ ਲਈਏ। ਇਹ ਨੋਟੀਫਿਕੇਸ਼ਨ ਚੌਦਾਂ ਸੱਤ ਦੋ ਹਜ਼ਾਰ ਪੱਚੀ ਨੂੰ ਜਾਰੀ ਹੋਇਆ ਸੀ, ਜਿਸ ਦੇ ਵਿੱਚ ਸਿੱਖਿਆ ਵਿਭਾਗ ਪੰਜਾਬ ਵੱਲੋਂ ਦੋ ਹਜ਼ਾਰ ਪੀਟੀਆਈ ਅਧਿਆਪਕਾਂ, ਜੋ ਕਿ ਐਲੀਮੈਂਟਰੀ ਕਾਡਰ ਦੀ ਭਰਤੀ ਲਈ ਯੋਗ ਉਮੀਦਵਾਰਾਂ ਤੋਂ ਪ੍ਰਤੀ ਬੇਨਤੀਆਂ ਦੀ ਮੰਗ ਕੀਤੀ ਜਾਂਦੀ ਹੈ ਤੇ ਇਹਨਾਂ ਅਸਾਮੀਆਂ ਲਈ ਸ਼ਰਤਾਂ ਇੱਕ ਵੈਬਸਾਈਟ ਦਿੱਤੀ ਹੋਈ ਹੈ W W education recruitment board dot com, ਅਠਾਰਾਂ ਸੱਤ ਦੋ ਹਜ਼ਾਰ ਪੱਚੀ ਨੂੰ ਦੇਖੀਆਂ ਜਾ ਸਕਦੀਆਂ ਨੇ। ਸੋ ਕੱਲ੍ਹ, ਅੱਜ ਸਤਾਰਾਂ ਤਰੀਕ ਹੈ, ਕੱਲ੍ਹ ਨੂੰ ਅਠਾਰਾਂ ਤਰੀਕ ਹੈ, ਤਾਂ ਤੁਹਾਡਾ ਜਿਹੜਾ ਪੋਰਟਲ ਓਪਨ ਹੋ ਜਾਊਗਾ। ਇਸ ਵੈਬਸਾਈਟ ਦੇ ਉੱਪਰ ਜਾ ਕੇ ਤੁਸੀਂ ਲੌਗਇਨ ਕਰ ਸਕਦੇ ਹੋ ਤੇ ਦੇਖ ਸਕਦੇ ਹੋ ਕਿ ਪੀਟੀਆਈ ਦੀਆਂ ਕੀ ਰਿਕੁਆਇਰਮੈਂਟ ਜਿਹੜੀ ਹੈਗੀ ਹੈ ਸਰਕਾਰ ਵੱਲੋਂ ਮੰਗੀ ਗਈ ਹੈ ਯੋਗ ਉਮੀਦਵਾਰਾਂ ਤੋਂ। ਸੋ ਇਸ ਦਾ ਪੇਪਰ ਕਦੋਂ ਹੋਊਗਾ, ਇਸ ਦੇ ਵਿੱਚ ਬੱਚਿਆਂ ਦੇ ਸਵਾਲ ਨੇ। ਇਹ ਹੈ ਕਿ ਜਦੋਂ ਤੁਹਾਨੂੰ ਨੋਟੀਫਿਕੇਸ਼ਨ ਓਪਨ ਹੋ ਜਾਊਗਾ ਪ੍ਰੋਪਰ ਤਰੀਕੇ ਨਾਲ, ਤੁਹਾਡੀ ਐਲੀਜੀਬਿਲਟੀ ਉਹਦੇ ਵਿੱਚ ਕੀ ਹੋਣ ਵਾਲੀ ਹੈ, ਕਿਹੜਾ ਪੇਪਰ ਮੰਗਿਆ ਜਾਊਗਾ, ਈਟੀਟੀ ਜਿਸ ਤਰ੍ਹਾਂ ਈਟੀਟੀ ਹੁੰਦੀ ਹੈ, ਬੀਐਡ ਹੁੰਦੀ ਹੈ, ਉਹਦੇ ਵਿੱਚ ਵੀ ਜਿਵੇਂ ਆਪਣੇ ਤੋਂ ਐਲੀਜੀਬਿਲਟੀ ਮੰਗੀ ਜਾਂਦੀ ਹੈ, ਤਾਂ ਉਸੇ ਤਰ੍ਹਾਂ ਪੀਟੀਆਈ ਦੀਆਂ ਪੋਸਟਾਂ ਦੇ ਵਿੱਚ ਵੀ ਤੁਹਾਡੇ ਤੋਂ ਕੋਰਸ ਹੈ ਜਿਹੜੇ ਉਹਦੇ ਵਿੱਚ ਮੈਂਸ਼ਨ ਕੀਤੇ ਮਿਲ ਮਿਲ ਜਾਣਗੇ ਤੁਹਾਨੂੰ ਕਿ ਤੁਹਾਡੀ ਬੀਪੀਐਡ ਹੋਣੀ ਚਾਹੀਦੀ ਹੈ, ਡੀਪੀਐਡ ਹੋਣੀ ਚਾਹੀਦੀ ਚਾਹੀਦੀ ਹੈ। ਸੋ ਉਸ ਦੇ ਅਕੋਰਡਿੰਗ ਤੁਹਾਡਾ ਏਜ ਗਰੁੱਪ, ਤੁਹਾਡੀ ਕੈਟਾਗਰੀ ਗਰੁੱਪ, ਉਹ ਸਾਰੀਆਂ ਤੁਹਾਨੂੰ ਉਹਦੇ ਵਿੱਚ ਹੀ ਦੇਖਣ ਨੂੰ ਮਿਲਣਗੀਆਂ। ਬਾਕੀ ਬਹੁਤ ਸਾਰੇ ਬੱਚਿਆਂ ਦੇ ਮਨ ਦੇ ਵਿੱਚ ਇਹ ਸਵਾਲ ਨੇ ਕਿ ਇਹਨਾਂ ਨੂੰ ਕੌਣ-ਕੌਣ ਅਪਲਾਈ ਕਰ ਸਕਦਾ ਹੈ। ਸੋ ਜੇ ਅਸੀਂ ਪੁਰਾਣੇ ਗਜ਼ਟ ਦੀ ਗੱਲ ਕਰੀਏ, ਜੋ ਪਹਿਲਾਂ ਆਇਆ ਸੀ, ਉਹਦੇ ਵਿੱਚ ਤਾਂ ਡੀਪੀਐਡ, ਬੀਪੀਐਡ ਦੋ ਹੀ ਮੈਂਸ਼ਨ ਹੋਏ ਸੀਗੇ, ਬੀਪੀਈ ਵੀ ਸੀ। ਸੋ ਹੁਣ ਆਉਣ ਵਾਲੇ ਇਹਦੇ ਵਿੱਚ ਸੋਧ ਕੀਤੀ ਗਈ ਹੈ, ਸੋ ਜਿਸ ਦੇ ਵਿੱਚ ਹਜੇ ਤੱਕ ਕਿਸੇ ਨੂੰ ਇਹ ਚੀਜ਼ ਨਹੀਂ ਕਲੀਅਰ, ਤਾਂ ਇਸ ਦੇ ਉੱਪਰ ਕੋਈ ਵੀ ਆਪਾਂ ਸ਼ੋਰ ਨਹੀਂ ਹੋ ਸਕਦੇ ਕਿ ਆਹੀ ਕੋਰਸ ਵਾਲੇ ਅਪਲਾਈ ਕਰਨਗੇ। ਹੋ ਸਕਦਾ ਡੀਪੀਐਡ ਤੇ ਬੀਪੀਐਡ ਦੋਨੋਂ ਹੀ ਕੋਰਸਾਂ ਨੂੰ ਵੀ ਪ੍ਰਵਾਨਗੀ ਮਿਲ ਸਕਦੀ ਹੈ ਤੇ ਹੋ ਸਕਦਾ ਇਕੱਲੀ ਡੀਪੀਐਡ ਦੇ ਜਿਹੜੇ ਕੈਂਡੀਡੇਟ ਆ ਉਹੀ ਅਪਲਾਈ ਕਰ ਸਕਣ। ਸੋ ਇਹ ਜਿਹੜੀ ਚੀਜ਼ ਆ, ਉਹ ਸਾਨੂੰ ਕੱਲ੍ਹ ਵਾਲਾ ਨੋਟੀਫਿਕੇਸ਼ਨ ਹੀ ਦੱਸੂਗਾ। ਸੋ ਤੁਸੀਂ ਕੱਲ੍ਹ ਇਸ ਵੈਬਸਾਈਟ ਦੇ ਉੱਪਰ ਜਾ ਕੇ ਜਦੋਂ ਵੀ ਓਪਨ ਹੁੰਦਾ ਤੇ ਤੁਹਾਨੂੰ ਅਸੀਂ ਇਸ ਦਾ ਨੋਟੀਫਿਕੇਸ਼ਨ ਵੀ ਸ਼ੇਅਰ ਕਰ ਦਿਆਂਗੇ। ਸੋ ਪੇਪਰ ਦੀ ਜਿਹੜਾ ਪ੍ਰੋਸੈਸ ਹੈਗਾ, ਉਹ ਨੋਟੀਫਿਕੇਸ਼ਨ ਤੋਂ ਬਾਅਦ ਸਾਨੂੰ ਇੱਕ ਟਾਈਮ ਮਿਲਦਾ ਹੁੰਦਾ ਜਿਹਦੇ ਵਿੱਚ ਅਸੀਂ ਪੇਪਰ, ਆਪਣੇ ਡਾਕੂਮੈਂਟਸ, ਆਪਣੀ ਫੀਸ ਅਪਲਾਈ ਕਰਨੀ ਹੁੰਦੀ ਹੈ ਤੇ ਉਹ ਉਹਦਾ ਜੋ ਮਹੀਨਾ ਦੋ ਮਹੀਨੇ ਦਾ ਟਾਈਮ ਹੁੰਦਾ, ਉਸ ਤੋਂ ਬਾਅਦ ਹੀ ਸਾਡਾ ਪੇਪਰ ਹੈ ਜਿਹੜਾ ਆਪਾਂ ਨੂੰ ਸਰਦੀ ਦੇ ਵਿੱਚ ਦੇਖਣ ਨੂੰ ਮਿਲੂਗਾ। ਹੋ ਸਕਦਾ ਆਪਣਾ ਅਕਤੂਬਰ, ਨਵੰਬਰ ਦੇ ਤੱਕ ਪੇਪਰ ਹੋ ਸਕਦਾ। ਬਾਕੀ ਇਹ ਚੀਜ਼ਾਂ ਬਾਰੇ ਆਪਾਂ ਸ਼ੋਰ ਨਹੀਂ ਜਿੰਨਾ ਟਾਈਮ ਆਪਣੇ ਕੋਲ ਨੋਟੀਫਿਕੇਸ਼ਨ ਨਹੀਂ ਆਉਂਦਾ। ਸੋ ਸਾਰੇ ਹੀ ਵਿਦਿਆਰਥੀਆਂ ਨੂੰ ਬੈਸਟ ਆਫ ਲੱਕ ਕਿ ਤੁਸੀਂ ਜਿਹੜੇ ਵੀ ਇਸ ਦੇ ਖੇਤਰ ਦੇ ਨਾਲ ਜੁੜੇ ਹੋਏ ਨੇ। ਸੋ ਇਸ ਦੇ ਸੰਬੰਧ ਵਿੱਚ ਕੋਈ ਵੀ ਜਾਣਕਾਰੀ ਆਉਂਦੀ ਹੈ, ਤੁਹਾਡੇ ਨਾਲ ਨਾਲ ਦੀ ਨਾਲ ਸ਼ੇਅਰ ਕਰਾਂਗੇ। ਸੋ ਸਾਡੇ ਚੈਨਲ ਦੇ ਨਾਲ ਤੁਸੀਂ ਰੈਗੂਲਰ ਜੁੜ ਸਕਦੇ ਹੋ।
ਸੋ ਲਾਸਟ ਤੇ ਅਸੀਂ ਤੁਹਾਡਾ ਫਿਰ ਧੰਨਵਾਦ ਕਰਦੇ ਹਾਂ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।